ਹੱਥ ਜੋੜ ਅਰਜ ਕਰੋ ਰੱਬ ਅੱਗੇ, ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ, ਜਵਾਨ ਨਾਰ ਦਾ ਮਰੇ ਨਾ ਪਤੀ ਲੋਕੋ, ਜਿੰਦ ਜਾ ਪੈਂਦੀ ਵਿੱਚ ਸਿਆਪਿਆਂ ਦੇ। ਹੋ ਬੂਟਾ ਪਾਲ ਪਲੋਸ ਕੇ ਜਵਾਨ ਕੀਤਾ, ਕਲੀ ਟੁੱਟ ਜਾਂਦੀ ਵਿੱਚ ਛਾਪਿਆਂ ਦੇ। ਨੱਕੋਂ ਨੱਥ ਸੁਹਾਗ ਦੀ ਲੱਥ ਜਾਂਦੀ, ਫਿਰ ਬੈਠ ਜਾਂਦੀ ਬੂਹੇ ਮਾਪਿਆਂ ਦੇ, ਫਿਰ ਬੈਠ ਜਾਂਦੀ ਬੂਹੇ ਮਾਪਿਆਂ ਦੇ। ਨਿਕਲੇ ਵੇਖੇ ਧੂਏ ਵਰੋਲੇ, ਖੜ ਗਈ ਆਂਚਕਾ ਦੇ ਕੋਲੇ। ਛਮ ਛਮ ਨੀਰ ਅੱਖਾਂ ਚੋਂ ਡੋਲੇ, ਤੱਕ ਕੇ ਹੋਣੀ ਗਾਖਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਕਿਉਂ ਪਾ ਕੇ ਪੀਆ ਜੁਦਾਈਆਂ। ਕੀਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ ਆਪਣੀ ਜੀਵਨ ਸਾਥਣ ਨੂੰ।
ਕਿਵੇਂ ਬਹਿ ਜਾ ਕਰਕੇ ਜੇਰਾ, ਢਹਿ ਗਿਆ ਮਹਿਲ, ਢਹਿ ਗਿਆ ਮਹਿਲ ਸੁੱਖਾਂ ਦਾ ਮੇਰਾ, ਦਿਸਦਾ ਚਾਰੋਂ ਤਰਫ ਹਨੇਰਾ, ਜਨਮ ਦਾਬੀ, ਜਨਮ ਦਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ।
ਮੇਰੇ ਢਹਿ ਗਏ ਕਲਸ ਮਨਾਰੇ, ਪੈ ਗਏ ਦੁੱਖ ਸਿਰਾਂ ਤੇ ਭਾਰੇ। ਹੁਣ ਮੈਂ ਜੀਵਾਂ ਕਿਦੇ ਸਹਾਰੇ, ਦੱਸ ਜੋ ਪਾ ਕੇ ਛਾਤਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ। ਕਿਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ ਆਪਣੀ ਜੀਵਨ ਸਾਥਣ ਨੂੰ।
ਡਿੱਗ ਪਈ ਸੀਸ ਮਹਿਲ ਤੋਂ ਭੁੰਜੇ, ਮੁੜ ਨਹੀਂ ਮਿਲਣਾ, ਮੁੜ ਨਹੀਂ ਮਿਲਣਾ ਪਿਆ ਵਿਛੁੰਨੇ। ਸ਼ਾਲਾਮਾਰ ਬਾਗ ਪਏ ਸੁੰਨੇ, ਫੁੱਲ ਗੁਲਾਬੀ, ਫੁੱਲ ਗੁਲਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ।
ਹੋ ਸੜਦੇ ਕੇਸ ਤੋਂ ਹੁੰਦੀ ਛਾਂ ਛਾਂ, ਹੁੰਦੀ ਛਾਂ ਛਾਂ। ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਰੜਕਣ ਸੂਲਾਂ ਦੁਖੜੇ ਬਾਸਾਂ। ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਰੜਕਣ ਸੂਲਾਂ, ਰੜਕਣ ਸੂਲਾਂ ਦੁਖੜੇ ਬਾਸਾਂ। ਮੁੱਕੀਆਂ ਫੇਰ ਮਿਲਣ ਦੀਆਂ ਆਸਾਂ, ਖੜੀ ਟਕੋੜੇ ਮਾਥਣ ਨੂੰ ਜਿੰਦਾ ਰੋ ਰੋ ਦੇਵੇ ਦੁਹਾਈਆਂ। ਤੁਰ ਗਿਓ ਪਾ ਕੇ ਪੀਆ ਜੁਦਾਈਆਂ, ਕਿਹਦੇ ਲੜ ਲਾ ਚੱਲਿਓ ਸਾਈਆਂ। ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ
ਚਾਹੁੰਦੀ ਨਾਲ ਪਤੀ ਸੜ ਜਾਣਾ, ਮੰਨ ਕੇ ਵਾਹਿਗੁਰੂ, ਮੰਨ ਕੇ ਵਾਹਿਗੁਰੂ ਦਾ ਭਾਣਾ, ਰੁੜ ਕੇ ਮਰ ਜੂ ਦਲੀਪ ਆਣਾ। ਮਾਂ ਦੀ ਆਪੀ, ਮਾਂ ਦੀ ਆਪੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ,
ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ। ਹੋ।
ਸ਼ਾਮਾਂ ਦਾ ਸੂਰਜ ਅਸਤ ਹੋ ਚੁੱਕਾ ਸੀ। ਸ਼ੇਰੇ ਪੰਜਾਬ ਦਾ ਸਿਵਾ ਠੰਡਾ ਹੋ ਚੁੱਕਾ ਸੀ। ਇੱਕ ਬੰਨੇ ਸੂਰਜ ਆਪਣੀ ਅਸਤ ਹੋਣ ਦੀ ਲਾਲੀ ਛੱਡ ਰਿਹਾ ਸੀ। ਦੂਰ ਬੈਠੀ ਮਹਾਰਾਣੀ ਜਿੰਦਾਂ ਆਪਣੇ ਦਲੀਪ ਸਿੰਘ ਨੂੰ ਵਾਰ-ਵਾਰ ਆਪਣੀ ਜੱਫੀ 'ਚ ਲੈਂਦੀ ਸੀ। ਉਹਨੇ ਤਾਂਹ ਨੂੰ ਵੇਖਿਆ ਤੇ ਮਨ ਹੀ ਮਨ ਸੋਚਿਆ, ਕਿਤੇ ਅੱਜ ਦਾ ਇਹ ਸੂਰਜ ਪੰਜਾਬੀਆਂ ਦੇ ਰਾਜ ਭਾਗ ਦਾ ਸੂਰਜ ਵੀ ਕਿਤੇ ਆਖਰੀ ਨਾ ਹੋ ਜਾਵੇ। ਸਾਰੇ ਘਰਾਂ ਨੂੰ ਮੁੜੇ। ਪੰਜਾਬ ਦੀ ਮਹਾਰਾਣੀ ਮਹਾਰਾਣੀ ਜਿੰਦ ਕੌਰਾਂ ਵੀ ਆਪਣੇ ਘਰ ਨੂੰ ਵਾਪਸ ਮੁੜਦੀ ਆ। ਫਿਰ ਇਸ ਤੋਂ ਬਾਅਦ ਇੱਕ ਦਰਦ ਭਰਿਆ ਕਾਂਡ ਸ਼ੁਰੂ ਹੁੰਦਾ ਹੈ। ਧਿਆਨ ਸਿੰਘ ਡੋਗਰਾ ਉਹ ਕਰੇਗਾ ਜਿਹੜਾ ਵੈਰੀ ਦੁਸ਼ਮਣ ਵੀ ਨਹੀਂ ਕਰਦਾ, ਜਿਸ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਕ ਕਰੇਗਾ। ਸ਼ੇਰੇ ਪੰਜਾਬ ਦਾ ਵੱਡਾ ਪੁੱਤ ਖੜਕ ਸਿੰਘ, ਇਸ ਤੋਂ ਬਾਅਦ ਹੁਣ ਜ਼ਹਿਰ ਦੇ ਕੇ ਮਾਰਨਾ ਧਿਆਨ ਸਿੰਘ ਡੋਗਰੇ ਨੇ। ਇਸ ਤੋਂ ਬਾਅਦ ਸ਼ੇਰੇ ਪੰਜਾਬ ਦਾ ਇੱਕ ਪੋਤਰਾ ਆਉਣਾ ਕੰਵਰ ਨੌ ਨਿਹਾਲ, ਉਹਦੇ ਸੰਸਕਾਰ ਉੱਤੇ ਉਹਦੀ ਡਿਉਢੀ ਦਾ ਛੱਜਾ ਸੁੱਟਿਆ ਜਾਊਗਾ।
ਉਸ ਤੋਂ ਬਾਅਦ ਆ ਮਹਾਰਾਣੀ ਜਿੰਦਾਂ ਦੀ, ਸ਼ੇਰੇ ਪੰਜਾਬ ਦੀ ਜਿਹੜੀ ਨੂੰਹ ਰਾਣੀ ਆ, ਉਹਨੂੰ ਧਿਆਨ ਸਿੰਘ ਡੋਗਰਾ ਪੱਥਰਾਂ ਦੇ ਨਾਲ ਮਰਵਾਵੇਗਾ, ਸਿਰ ਪਾੜ ਕੇ ਉਹਦਾ। ਫਿਰ ਉਹਦੀ ਜਿਹੜੀ ਪੋਤਰਿਓਂ ਨੂੰਹ ਆ ਮਹਾਰਾਜਾ ਰਣਜੀਤ ਸਿੰਘ ਦੀ, ਉਹ ਗਰਭਵਤੀ ਹੋਵੇਗੀ, ਉਹਨੂੰ ਜ਼ਹਿਰ ਦੇ ਕੇ ਉਹਦਾ ਗਰਭਪਾਤ ਕਰਵਾਇਆ ਜਾਵੇਗਾ। ਅੱਡੀਆਂ ਰਗੜ ਰਗੜ ਕੇ ਧਿਆਨ ਸਿੰਘ ਡੋਗਰਾ ਉਹਨੂੰ ਬੜੀ ਭੈੜੀ ਮੌਤ ਤੇ ਮਰਵਾਵੇਗਾ। ਅਠਾਰਾਂ ਸੌ ਉਨਤਾਲੀ ਚ ਸ਼ੇਰੇ ਪੰਜਾਬ ਗਿਆ, ਅਠਾਰਾਂ ਸੌ ਛਿਆਲੀ ਆਵੇਗਾ। ਪੂਰੇ ਸੱਤਾਂ ਸਾਲਾਂ ਬਾਅਦ ਦਰਿਆ ਸਤਲੁਜ ਦੇ ਕੰਢੇ ਪਿੰਡ ਸਭਰਾਵਾਂ ਦੇ ਵਿੱਚ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਹੋਵੇਗੀ ਤੇ ਅੰਗਰੇਜ਼ ਪੂਰੇ ਸੱਤਾਂ ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੈਰ ਰੱਖੇਗਾ।